ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਸ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਬਲੌਗ ਹੈ ਸਾਡੇ ਸਰਪੰਚ ਸਾਹਿਬ ਤੇ, ਸਾਡੇ ਪਿੰਡ ਦੇ ਸਰਪੰਚ ਹਰਪਾਲ ਸਿੰਘ ਪਾਲੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਟੀਮ ਘੁੱਦਾ ਦੀ ਕ੍ਰਿਕਟ ਦੀ ਟੀਮ ਤਹਿ ਦਿਲੋਂ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਸਾਨੂੰ ਖੇਡਣ ਲਈ ਕਾਲਜ ਤੋਂ ਮਨਜ਼ੂਰੀ ਲੈ ਕੇ ਗਰਾਊਂਡ ਦਿੱਤਾ। ਸਾਡੇ ਕੋਲ ਗਰਾਊਂਡ ਹੈ ਨਹੀਂ ਸੀ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਨੂੰ ਗਰਾਊਂਡ ਦੇ ਦਿਖਾਉਂਦੇ ਹਾਂ ਅਸੀਂ ਕਿਹੜਾ ਸਾਨੂੰ ਗਰਾਊਂਡ ਦਵਾਇਆ। ਇੱਕ ਵਾਰ ਫਿਰ ਤੋਂ ਅਸੀਂ ਤਹਿ ਦਿਲੋਂ ਹਰਪਾਲ ਸਿੰਘ ਪਾਲੀ ਦਾ ਧੰਨਵਾਦ ਕਰਦੇ ਹਾਂ। ਇਹ ਹੈ ਜੀ ਝੁੰਬਾ ਰੋਡ, ਸਾਡੇ ਪਿੰਡ ਤੋਂ ਝੁੰਬੇ ਜਾਂਦੀ ਸੜਕ। ਇਹ ਆ ਗਈ ਐਨ ਸੀ ਸੀ, ਹਾਰਸ ਰਾਈਡਿੰਗ ਵੀ ਹੁੰਦੀ ਹੈ ਇੱਥੇ। ਐਨ ਸੀ ਸੀ ਆ ਗਈ ਇਹ। ਇਹ ਤੋਂ ਅੱਗੇ ਆਊਗਾ ਸਰਕਾਰੀ ਸਪੋਰਟਸ ਸਕੂਲ, ਜਿੱਥੇ ਸਾਰੀਆਂ ਖੇਡਾਂ ਹੁੰਦੀਆਂ। ਇਹ ਆ ਗਿਆ ਜੀ ਸਰਕਾਰੀ ਸਪੋਰਟਸ ਸਕੂਲ ਘੁੱਦਾ ਪਿੰਡ। ਇਹਦੋਂ ਅੱਗੇ ਆਊਗਾ ਜੀ ਕਾਲਜ, ਜਿੱਥੇ ਆਪਾਂ ਨੂੰ ਗਰਾਊਂਡ ਮਿਲਿਆ ਹੈਗਾ। ਇੱਕ ਵਾਰ ਫਿਰ ਤੋਂ ਘੁੱਦਾ ਦੇ ਸਰਪੰਚ ਹਰਪਾਲ ਸਿੰਘ ਪਾਲੀ ਢਿੱਲੋਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਗਰਾਊਂਡ ਦਵਾਇਆ ਖੇਡਣ ਨੂੰ। ਬਹੁਤ ਤੰਗ ਸੀ ਅਸੀਂ, ਗਰਾਊਂਡ ਹੈ ਨਹੀਂ ਸੀ ਸਾਡੇ ਕੋਲ। ਇਹ ਆ ਗਿਆ ਕਾਲਜ। ਹੁਣ ਤਾਂ ਬਹੁਤ ਵਧੀਆ ਬਣਾਤਾ ਕਾਲਜ, ਆਸੇ ਪਾਸੇ ਦਰਖਤ ਹੀ ਦਰਖਤ ਕਰਤੇ। ਪਹਿਲਾਂ ਇੱਥੇ ਹੁੰਦੇ ਨਹੀਂ ਸੀਗੇ ਦਰਖਤ, ਤਾਂ ਬਹੁਤ ਵਧੀਆ ਬਣਾਤਾ। ਤੁਹਾਨੂੰ ਲੈ ਕੇ ਚੱਲਦੇ ਹਾਂ ਗਰਾਊਂਡ ਦੇ ਵਿੱਚ। ਇਹ ਖੜੇ ਆਪਣੇ ਚੋਬਰਾਂ ਦੇ ਮੋਟਰਸਾਈਕਲ। ਬਹੁਤ ਵਧੀਆ ਕਾਲਜ ਬਣਾਤਾ ਹੁਣ ਤਾਂ। ਹੁਣ ਤਾਂ ਪੂਰਾ ਸਿਰਾ ਲਾਇਆ ਪਿਆ ਕਾਲਜ ਦਾ। ਆਹ ਦਰਖਤ ਵੀ ਬਹੁਤ ਸੋਹਣੇ ਆ, ਛੋਟੇ ਛੋਟੇ ਜਿਹੇ। ਇਹ ਕਾਲਜ ਆ, ਗਰਾਊਂਡ ਉੱਚਾ ਸਾਡਾ, ਦਸ ਬਾਰਾਂ ਫੁੱਟ ਉੱਚਾ ਗਰਾਊਂਡ ਹੈ। ਇਹ ਹੈ ਗਰਾਊਂਡ। ਇਹ ਗਰਾਊਂਡ ਮਿਲਿਆ ਸਾਨੂੰ। ਆਜੋ ਗੱਲ ਕਰਦੇ ਹਾਂ ਕਪਤਾਨ ਸਾਹਿਬ ਨਾਲ।
ਮੈਂ ਨਹੀਂ ਕਪਤਾਨ, ਉਹ ਹੈ।
ਕੌਣ ਹੈ? ਤੂੰ ਛੱਡਤੀ ਕਪਤਾਨੀ?
ਕਪਤਾਨੀ ਛੱਡਤੀ ਮੈਂ।
ਹਾਲਾ ਭਰਾਵਾ ਵੱਜ ਕੇ ਇੱਧਰ ਅੱਗੇ ਲੋਨੀ ਮਾਰੀ ਗਿਆ ਇੱਥੇ ਜਾਣ ਕੇ ਤੜਕੇ।
ਬਹੁਤ ਵਧੀਆ ਗਰਾਊਂਡ ਦਿੱਤਾ ਸਾਨੂੰ ਸਰਪੰਚ ਸਾਹਿਬ ਨੇ। ਗੋਰਾ ਬਜਾ ਆ ਬਹੁਤ ਵਧੀਆ ਗਰਾਊਂਡ ਦਵਾਇਆ ਸਾਨੂੰ ਪਾਲੀ ਨੇ। ਪੁੱਛਦੇ ਹਾਂ ਆਪਾਂ ਪਲੇਅਰਾਂ ਤੋਂ। ਹਾਂਜੀ, ਗਰਾਊਂਡ ਵਧੀਆ ਮਿਲ ਗਿਆ ਆਪਾਂ ਨੂੰ ਬਾਈ ਕਿ ਪਹਿਲਾਂ ਵਾਲਾ ਵਧੀਆ ਸੀਗਾ?
ਪੂਰਾ ਵਧੀਆ ਗਰਾਊਂਡ ਆ ਵਧੀਆ। ਆਪਾਂ ਧੰਨਵਾਦ ਕਰਦੇ ਆ ਸਰਪੰਚ ਦਾ, ਹਰਪਾਲ ਦਾ। ਤੇ ਆ ਵਧੀਆ ਟੀਮ ਯਾਰ, ਪਹਿਲੇ ਰਾਊਂਡ 'ਚ ਹਾਰ ਜਾਂਦੀ ਸੀ, ਅੱਗੇ ਜਾ ਕੇ ਹੁਣ ਥੋੜਾ ਮੁੰਡੇ ਖੇਡਣਗੇ ਤਾਂ ਮਜ਼ਬੂਤ ਹੋਊਗੀ ਟੀਮ।
ਹਾਂ, ਗਰਾਊਂਡ ਸ਼ਾਟ ਖੋਲੇ ਜਾਂਦੇ ਆ ਹਨਾ ਨਾਲੇ।
ਪੂਰੇ ਮੁੰਡੇ ਯਾਰ ਜਿੱਥੋਂ ਸਹੀ ਆ, ਪੂਰੇ ਮੁੰਡੇ ਆਉਣ ਵੀ ਲੱਗ ਗਏ। ਪਹਿਲਾਂ ਪੰਜ ਸੱਤ ਦਸ ਆਉਂਦੇ ਹੁੰਦੇ ਸੀ, ਹੁਣ ਤਾਂ ਪੂਰੇ ਆਉਂਦੇ ਆ ਬਾਈ ਸਾਰੇ।
ਹੂੰ
ਇੱਧਰ ਤੁਸੀਂ ਨਿਗਾਹ ਮਾਰ ਲਓ, ਬਾਕੀ ਸਾਰੇ ਪਲੇਅਰ ਆਏ ਆ।
ਹੁਣ ਸਾਰੇ ਆਉਣ ਲੱਗ ਗਏ ਪਲੇਅਰ, ਨਾਲੇ ਵਧੀਆ ਸ਼ਾਟ ਖੋਲੇ ਜਾਂਦੇ ਆ ਬੰਦਿਆਂ ਦੇ।
ਆ ਨਿੱਕੇ ਨਿੱਕੇ ਬੱਚੇ ਵੀ ਆਉਣ ਲੱਗ ਗਏ।
ਹੂੰ ਆ ਫਿਰਦਾ।
ਹਾਂ।
ਪਾਲੀ ਦਾ ਦਿਲੋਂ ਧੰਨਵਾਦ ਹੈ, ਸਾਨੂੰ ਗਰਾਊਂਡ ਦਵਾਇਆ। ਧੰਨਵਾਦ ਬਾਈ ਪਾਲੀ ਤੇਰਾ। ਮਿਲਦੇ ਆ ਅਗਲੇ ਬਲੌਗ 'ਚ। ਧੰਨਵਾਦ ਬਾਈ ਪਾਲੀ ਤੇਰਾ ਇੱਕ ਵਾਰ ਫਿਰ ਤੋਂ, ਸਾਨੂੰ ਗਰਾਊਂਡ ਦਵਾਇਆ।